ਉਸ ਅਵਸਥਾ ਤੱਕ ਪਹੁੰਚ ਜਾਵੇ ਤਾਂ ਤਾਂ ਹੀ ਸਤਿਗੁਰੂ ਕਹਿੰਦੇ ਨੇ, ਸਭ ਘਟ ਤਿਸ ਕੇ, ਸਭ ਤਿਸ ਕੇ ਠਾਉ। ਹੁਣ ਸਾਰੇ ਘਟ ਕਹਿੰਦੇ ਨੇ ਹਿਰਦੇ। ਸਾਡਾ ਹਿਰਦਾ, ਕੀੜੀ ਦਾ ਹਿਰਦਾ ਅਤੇ ਹਾਥੀ ਦਾ ਹਿਰਦਾ ਇੱਕੋ ਹੀ ਹੈ। ਹਾਂ, ਉਹਦੀ ਜੂਨੀ ਵੱਖਰੀ ਹੋ ਸਕਦੀ ਹੈ, ਉਹਦਾ ਖਾਣਾ ਵੱਖਰਾ ਹੋ ਸਕਦਾ, ਰਹਿਣ ਸਹਿਣ ਵੱਖਰਾ ਹੋ ਸਕਦਾ, ਪਰ ਸਤਿਗੁਰੂ ਕਹਿੰਦੇ ਨੇ ਭਾਵੇਂ ਸ਼ੇਰ ਹੈ, ਭਾਵੇਂ ਬੱਕਰੀ ਹੈ, ਭਾਵੇਂ ਆਕਾਸ਼ ਦੇ ਵਿੱਚ ਪੰਛੀ ਉਡਾਰੀ ਮਾਰਦਾ, ਭਾਵੇਂ ਪਤਾਲ ਦੇ ਵਿੱਚ ਰਹਿਣ ਵਾਲਾ ਜੀਵ ਹੈ, ਸਾਰਿਆਂ ਦਾ ਜ਼ਿਕਰ ਕਰਦੇ ਨੇ। ਸਾਰੇ ਜਿਹੜੇ ਨੇ ਸਭ ਘਟ ਤਿਸ ਕੇ, ਸਾਰੇ ਸਰੀਰਾਂ ਦੇ ਅੰਦਰ ਪਰਮਾਤਮਾ ਜੀ ਨੇ। ਅਤੇ ਜਦੋਂ ਪਰਮਾਤਮਾ ਦਾ ਪਿਆਰ ਪ੍ਰਬਲ ਹੁੰਦਾ ਹੈ, ਜਦੋਂ ਪਰਮਾਤਮਾ ਦਾ ਪਿਆਰ ਸਾਡਾ ਅੰਦਰ ਚਿੰਗਾਰੀ ਲੱਗਦੀ ਹੈ, ਲਾਜ਼ਮੀ ਹੈ ਕਿ ਸਾਡੇ ਅੰਦਰ ਜਗੀ ਹੈ, ਤਾਂ ਉਹ ਪਿਆਰ ਦੂਜੇ ਤੱਕ ਪਹੁੰਚਦਾ ਹੈ। ਸਾਡੀ ਨਫ਼ਰਤ ਨੇ ਅੱਜ ਦੁਨੀਆ ਦਾ ਤਹਿਸ ਨਹਿਸ ਕਰ ਦਿੱਤੀ ਹੈ। ਸਾਡੇ ਸਵਾਦ ਨੇ, ਸਾਡੇ ਚਸਕੇ ਨੇ, ਇਹ ਸਾਡਾ ਚਸਕੀ ਹੈ ਨਾ, ਸਾਡੀ ਅੰਦਰ ਦੀ ਨਫ਼ਰਤ ਨੇ ਕਿੱਥੇ ਤੱਕ ਮੰਨ ਲਓ ਸਾਨੂੰ ਅੱਜ ਇਕੱਲੇ ਆ, ਦੁੱਖ ਤੋਂ ਅਸੀਂ, ਸੁੱਖ ਤੋਂ ਅਸੀਂ, ਹਰ ਇੱਕ ਚੀਜ਼ ਤੋਂ। ਕਈਆਂ ਦੇ ਕੋਲ ਤਾਂ ਦੁੱਖ ਵੀ ਨਹੀਂ ਹੁੰਦਾ, ਇਤਨੇ ਸੁੱਖ ਨੇ। ਦੁੱਖ ਆਵੇਗਾ ਕਿਉਂ? ਕਿਉਂ ਦੁੱਖ ਮੰਗਦੇ ਹੈ? ਕਿਉਂਕਿ ਜਦੋਂ ਸਰੀਰ ਕਰਕੇ, ਬੋਲਾਂ ਕਰਕੇ ਵੰਡੀਆਂ ਪੈਂਦੀਆਂ ਨੇ, ਤਾਂ ਫਿਰ ਦੁੱਖਾਂ ਦੇ ਵਿੱਚ ਇਨਸਾਨ ਇਕੱਠਾ ਹੁੰਦਾ। ਮੁਸ਼ਕਲ ਹੈ ਫਿਰ ਤਾਂ ਕਿ ਇਨਸਾਨ ਭਰਾ ਭਰਾ ਦੇ ਨਾਲ ਸਾਰੀ ਜ਼ਿੰਦਗੀ ਨਹੀਂ ਬੋਲਦਾ। ਜਦੋਂ ਦੁੱਖ ਪੈਂਦਾ ਕਿ ਦੁੱਖ ਹੀ ਫਿਰ ਉਹ ਭਾਗਾਂ ਵਾਲਾ ਹੋ ਜਾਂਦਾ ਕਿ ਆਪਣਿਆਂ ਦਾ ਮਿਲਾਪ ਤਾਂ ਹੋਇਆ। ਕਈ ਸੁੱਖ ਮੰਗਦੇ ਤਰਸ ਗਏ ਨੇ ਅਤੇ ਕਈ ਦੁੱਖ ਮੰਗਦੇ ਤਰਸ ਰਹੇ ਨੇ। ਕੇਤਿਆਂ ਦੂਖ ਭੂਖ ਸਦ ਮਾਰ, ਇਹ ਪੇ ਦਾਤ ਤੇਰੀ ਦਾਤਾ। ਕਿ ਐ ਗੁਰੂ ਨਾਨਕ ਦੇਵ ਮਹਾਰਾਜ ਜੀ, ਤੁਸੀਂ ਕਹਿੰਦੇ ਹੋ ਕਿ ਤੁਹਾਡੀ ਦਾਤ ਹੈ, ਸਾਨੂੰ ਇਹ ਦਾਤ ਚਾਹੀਦੀ ਹੈ, ਦੁੱਖ ਦੀ ਦਾਤ, ਕਿ ਕੋਈ ਤਾਂ ਨੇੜੇ ਹੋਵੇਗਾ, ਕੋਈ ਤਾਂ ਸਾਡੀ ਗੁਰਬਤ ਨੂੰ ਜਾਣੇਗਾ, ਕੋਈ ਤਾਂ ਸਾਡੀ ਜਿਹੜੀ ਇਹ ਮੁਫਲਸੀ ਹੈ ਸਾਡੇ ਪੱਲੇ ਪਈ, ਕੋਈ ਤਾਂ ਜਾਣੇਗਾ ਕਿਵੇਂ ਇਹਨਾਂ ਦਾ ਗੁਜ਼ਾਰਾ ਹੁੰਦਾ, ਆਰਥਿਕ ਪੱਖੋਂ ਕਮਜ਼ੋਰ ਨੇ, ਕੋਈ ਤਾਂ ਸਾਡਾ ਸਹਾਰਾ ਬਣੇਗਾ। ਦੁੱਖ ਕਰਕੇ, ਭੁੱਖ ਕਰਕੇ ਉਡੀਕ ਹੈ ਨਾ ਹਰ ਇੱਕ ਨੂੰ, ਤਾਂ ਉਹ ਦੁੱਖ ਨੂੰ ਵੀ ਦਾਤ ਬਣਾ ਲੈਂਦੇ ਨੇ ਕਿ ਸਤਿਗੁਰੂ ਤੁਹਾਡੀ ਦਾਤ, ਕਿਸੇ ਨੇ ਹੈਲਪ ਕੀਤੀ ਤਾਂ ਰੱਬ ਦਾ ਸ਼ੁਕਰਾਨਾ ਹੀ ਹੈ। ਤਾਂ ਜ਼ਿੰਦਗੀ ਦੇ ਨਿਯਮ ਨੇ। ਤਾਂ ਸਤਿਗੁਰੂ ਕਹਿੰਦੇ ਨੇ ਰੱਬ ਦਾ ਨਿਯਮ ਇਹ ਹੈ ਕਿ ਰੱਬ ਨੇ ਸਾਰੇ ਘਟਾਂ ਦੇ ਅੰਦਰ, ਸਾਰੇ ਹਿਰਦਿਆਂ ਦੇ ਅੰਦਰ ਆਪਣਾ ਨਿਵਾਸ ਕੀਤਾ। ਸਭ ਘਟ ਤਿਸ ਕੇ ਠਾਉ। ਹੁਣ ਇਹ ਤਾਂ ਰੱਬ ਦਾ ਬਿਰਦ ਹੋ ਗਿਆ, ਰੱਬ ਦੀ ਆਪਣੀ ਮਰਜ਼ੀ ਹੈ, ਦੁਨੀਆ ਬਣਾਈ।